ਆਲੇ ਦੁਆਲੇ ਆ ਕੇ ਕਿਹਾ ਵੀ ਤੁਹਾਡੇ ਉੱਪਰ ਧੂੰਆਂ ਜਿਹਾ ਉੱਠ ਰਿਹਾ, ਜਾ ਕੇ ਦੇਖੋ। ਅਤੇ ਜਿਸ ਵੇਲੇ ਜਾ ਕੇ ਦੇਖਿਆ ਤਾਂ ਭਖਿਆ ਪਿਆ ਸੀ ਕੰਮ।
ਦੇ ਵਿੱਚ ਆਈਡੀਐਚ ਮਾਰਕੀਟ ਬੀਤੇ ਕੱਲ੍ਹ ਜਿਹੜੀ ਅੱਗ ਲੱਗੀ ਸੀ, ਭਿਆਨਕ ਅੱਗ ਲੱਗੀ ਸੀ, ਉਸ ਥਾਂ ਤੇ ਅਸੀਂ ਮੌਜੂਦ ਆ। ਤੁਹਾਨੂੰ ਦੁਕਾਨ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਆਦੀਨਾਥ ਟਰੇਡਰਸ ਜ- ਜਿਹੜੀ ਦੁਕਾਨ ਹੈ, ਕੋਸਮੈਟਿਕ ਦੁਕਾਨ ਹੈ, ਬੱਤੀ ਨੰਬਰ, ਤਾਂ ਉਹਨਾਂ ਦੇ ਮਾਲਕ ਜਿਹੜੇ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿ- ਕਿਸ ਤਰ੍ਹਾਂ ਜਿਹੜੀ ਹੈ ਅੱਗ ਲੱਗੀ। ਹਾਂਜੀ ਸਰ, ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਮਨੀਸ਼ ਜੈਨ ਹੈ ਜੀ, ਮਨੀਸ਼ ਜੈਨ, ਆਈਡੀਐਚ ਮਾਰਕੀਟ ਬੱਤੀ ਨੰਬਰ ਸ਼ੋਪ।
ਤੇ ਕਿਸ ਤਰ੍ਹਾਂ ਅੱਗ ਲੱਗੀ ਜਿਹੜੀ ਕੱਲ੍ਹ?
ਇਹ ਕੱਲ੍ਹ ਸ਼ਾਮ ਪੰਜ ਵਜੇ ਦੇ ਕਰੀਬ ਕੋਈ ਲੱਗੀ ਹੈ ਉੱਪਰ ਸ ਪੰਜਵੀਂ ਮੰਜ਼ਿਲ ਤੋਂ, ਸਭ ਤੋਂ ਉੱਪਰਲੀ ਮੰਜ਼ਿਲ ਹੈ ਪੰਜਵੀਂ, ਉੱਥੇ ਕੋਈ ਸ਼ੋਰਟ ਸਰਕਟ ਹੋਇਆ ਵਾ। ਸਾਨੂੰ ਤਾਂ ਪਤਾ ਹੀ ਬਾਅਦ 'ਚ ਲੱਗਾ, ਆਲੇ ਦੁਆਲੇ ਆ ਕੇ ਕਿਹਾ ਵੀ ਤੁਹਾਡੇ ਉੱਪਰ ਧੂੰਆਂ ਜਿਹਾ ਉੱਠ ਰਿਹਾ, ਜਾ ਕੇ ਦੇਖੋ। ਅਤੇ ਜਿਸ ਵੇਲੇ ਜਾ ਕੇ ਦੇਖਿਆ ਤਾਂ ਭਖਿਆ ਪਿਆ ਸੀ ਕੰਮ। ਫਿਰ ਸਾ ਕੋਸਮੈਟਿਕ ਮਨਿਆਰੀ ਦੀ।
ਕਾਹਦੀ ਦੁਕਾਨ ਕਾਹਦੀ ਤੁਹਾਡੀ?
ਅਤੇ ਫਿਰ ਸਾਰੇ ਮਾਰਕੀਟ ਵਾਲੇ ਜਿਹੜਾ ਜਿਹਨਾਂ ਕੋਲ ਵੀ ਸਿਲੰਡਰ ਸੀ, ਆਪੋ ਆਪਣੇ ਲੈ ਕੇ ਆਏ, ਬਾਲਟੀਆਂ ਪਾਣੀ ਦੀਆਂ ਪਾ, ਅਤੇ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤੇ। ਉਹ ਅੱਧਾ ਪੌਣਾ ਘੰਟਾ ਲੱਗ ਗਿਆ ਉਹਨਾਂ ਦੇ ਆਉਂਦੇ ਆਉਂਦੇ, ਬਸ ਉਨੀ ਦੇਰ 'ਚ ਹੀ ਕੰਮ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਘੱਟੋ ਘੱਟ ਪੰਜਾਹ ਤੋਂ ਸੱਤਰ ਲੱਖ, ਪੰਜਾਹ ਪਲੱਸ ਹੈ, ਸੱਤਰ ਤੱਕ ਹੈ, ਪੰਜਾਹ ਤੋਂ ਸੱਤਰ ਲੱਖ ਦੇ ਕਰੀਬ ਨੁਕਸਾਨ ਹੋਇਆ, ਕਿਉਂਕਿ ਸਾਰਾ ਸਟੋਕ ਹੀ ਮੇਨ ਪੰਜਵੀਂ ਔਰ ਚੌਥੀ 'ਤੇ ਸੀਗਾ, ਫੁੱਲ ਸਟੋਕ। ਔਰ ਬਾਕੀ ਜਿਹਨਾਂ ਸਾਰੀ ਮੰਜ਼ਿਲਾਂ 'ਤੇ ਜਿਹੜਾ ਪਿਆ ਸੀ, ਉਹ ਪਾਣੀ ਨਾਲ ਖਤਮ ਹੋ ਗਿਆ ਕੰਮ। ਪਾਣੀ ਵੱਜਾ ਜਿਸਲੇ ਵੀਹ ਦੇ ਕਰੀਬ ਤੇ ਉਹ ਆਏ ਹੋਣੇ ਆ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ, ਪਾਣੀ ਦੇ ਨਾਲ ਸਾਰੇ ਖਤਮ ਹੋ ਗਿਆ ਕੰਮ। ਸਾਰੀਆਂ ਪੰਜ ਮੰਜ਼ਿਲਾਂ ਦੀਆਂ ਪੰਜ ਮੰਜ਼ਿਲਾਂ ਖਤਮ ਹੋ ਗਈਆਂ ਮੇਰੀਆਂ, ਤੁਸੀਂ ਤੁਸੀਂ ਦੇਖੀਆਂ ਹੋਣੀਆਂ, ਸਾਰੀਆਂ ਖਤਮ ਹੋ ਗਈਆਂ ਵਾ। ਘੱਟੋ ਘੱਟ
ਕਿੰਨਾ ਸਮਾਂ ਲੱਗਾ ਅੱਗ ਅੱਗ 'ਤੇ ਜਿਹੜਾ ਕਾਬੂ ਪਾਉਣ ਨੂੰ? ਕਾਫੀ ਜਿਹੜੀ ਤਸ਼ੱਦਦ ਹੋਈ ਕੱਲ੍ਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ।
ਘੱਟੋ ਘੱਟ ਵੀ ਦੇਖੋ ਜੀ, ਕੱਲ੍ਹ ਪੰਜ ਛੇ ਵਜੇ ਤੋਂ ਸ਼ੁਰੂ ਹੋਏ ਹੋਏ ਅਤੇ ਰਾਤ ਦੇ ਅਸੀਂ ਬਾਰਾਂ ਇੱਕ ਵਜੇ ਤੱਕ ਤਾਂ ਲੱਗੇ ਹੀ ਰਹੇ ਹਾਂ ਬੁਝਾਉਂਦੇ। ਕਦੀ ਬੁਝਦੀ ਸੀ, ਕਦੀ ਬੰਦ ਹੁੰਦੀ ਸੀ, ਕਦੀ ਹੁੰਦੀ ਸੀਗੀ, ਕਦੀ ਹੁੰਦੀ ਸੀਗੀ। ਮੁੜ ਕੇ ਅੱਜ ਸਵੇਰੇ ਪੰਜ ਵਜੇ ਗਿਆ ਮੈਂ ਇੱਥੋਂ, ਰਾਤੀ ਤੜਕੇ ਪੰਜ ਵਜੇ ਗਿਆ ਵਾਂ। ਕੱਲ੍ਹ ਸ਼ਾਮ ਦੇ ਪੰਜ ਵਜੇ ਤੋਂ ਲੈ ਕੇ ਤੜਕੇ ਪੰਜ ਵਜੇ ਮੈਂ ਇੱਥੇ ਹੀ ਰਿਹਾ ਵਾਂ। ਅਤੇ ਉਸ ਤੋਂ ਬਾਅਦ ਜਿਸਲੇ ਗਿਆ ਮੈਂ ਦੁਬਾਰਾ, ਫਿਰ ਮੈਨੂੰ ਪਹਿਰੇਦਾਰ ਦਾ ਫੋਨ ਆ ਗਿਆ ਵੀ ਆ ਜਾਓ, ਫਿਰ ਲੱਗੀ ਜੇ, ਅਤੇ ਫਿਰ ਦੁਬਾਰਾ ਫਿਰ ਸ਼ੁਰੂ ਹੋ ਗਿਆ ਸੀ ਕੰਮ। ਯਾਨੀ ਕਿ ਗਿਆਰਾਂ ਬਾਰਾਂ ਦੇ ਕਰੀਬ ਅੱਜ ਜਾ ਕੇ ਕੰਮ ਇਹਦਾ ਖਤਮ ਹੋਇਆ।
ਕਿਸ ਤਰ੍ਹਾਂ ਦੇ ਤੇ ਐਡੀ ਵੱਡੀ ਮਾਰਕੀਟ ਹੈ, ਤਾਂ ਇੱਥੇ ਕੋਈ ਜਿਹੜੀ ਆ ਅੱਗ ਬੁਝਾਉਣ ਦੀ ਕੋਈ ਸੁਵਿਧਾ ਨਹੀਂ ਉਪਲਬਧ ਹੈਗੀ?
ਇੱਥੇ ਫਾਇਰ ਬ੍ਰਿਗੇਡ ਦਾ ਪੂਰਾ ਇੰਤਜ਼ਾਮ ਹੋਣਾ ਚਾਹੀਦਾ, ਜਿਹੜਾ ਕਿ ਐਡੀ ਵੱਡੀ ਮਾਰਕੀਟ, ਪੰਜ ਸੌ ਤੋਂ ਪਲੱਸ ਦੁਕਾਨਾਂ ਨੇ ਇੱਥੇ, ਅਤੇ ਹਰ ਸਾਲ ਕੋਈ ਨਾ ਕੋਈ ਹਾਦਸਾ ਹੁੰਦਾ ਕਿਸੇ ਨਾ ਕਿਸੇ ਦੁਕਾਨਦਾਰ ਦਾ, ਅਤੇ ਇੱਥੇ ਇੱਕ ਪਰਮਾਨੈਂਟ ਇੱਥੇ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਹੋਣਾ ਚਾਹੀਦਾ, ਜਿਹੜਾ ਕਿ ਉਸੇ ਵੇਲੇ ਅੱਗ 'ਤੇ ਕਾਬੂ ਪਾਇਆ ਜਾ ਸਕੇ। ਜੇ ਕਿਤੇ ਵੀ ਇਨ ਕੇਸ ਕਦੀ ਅੱਗੇ ਵੀ ਕਦੀ ਹੋਵੇ ਤਾਂ ਬੰਦਾ ਉਸੇ ਵੇਲੇ 'ਤੇ ਕਾਬੂ ਪਾ ਸਕੇ, ਕਿਉਂਕਿ ਇਹ ਅੱਗ ਹੈ, ਇਹ ਮਿੰਟਾਂ 'ਚ ਫੈਲਦੀ ਹੈ ਅਤੇ ਅੱਧੇ ਪੌਣੇ ਘੰਟੇ ਦੇ ਵਿੱਚ ਕਿੱਥੇ ਤੋਂ ਕਿੱਥੇ ਪਹੁੰਚ ਜਾਂਦੀ ਹੈ।
ਪਹਿਲਾਂ ਵੀ ਇੱਥੇ ਕਈ ਜਿਹੜੀਆਂ ਹੋਈਆਂ ਸੀ, ਪਹਿਲਾਂ ਵੀ ਅੱਗ ਉੱਗ ਲੱਗੀ ਸੀ ਦੁਕਾਨ।
ਬਹੁਤ ਬਹੁਤ, ਹਰ ਸਾਲ ਹੀ ਹੁੰਦੀ ਹੈ, ਹਰ ਸਾਲ ਹੀ ਹੁੰਦੀ ਹੈ।
ਤਾਂ ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ, ਕੀ ਮੰਗ ਕਰਦੇ ਜੇ?
ਸਾਡਾ ਜਿਹੜਾ ਇੰਨਾ ਜਿਹੜਾ ਨੁਕਸਾਨ ਹੋਇਆ, ਸਾਡਾ ਮੁਆਵਜ਼ਾ ਥੋੜ੍ਹਾ ਜਿਹਾ। ਕਿਸੇ ਮੇਰੀ ਇੰਸ਼ੋਰੈਂਸ ਨਹੀਂ ਹੋਈ ਹੋਈ, ਕੋਈ ਕਿਸੇ ਕਿਸਮ ਦੀ ਇੰਸ਼ੋਰੈਂਸ ਨਹੀਂ ਹੋਈ ਹੋਈ। ਬਸ ਮੈਨੂੰ ਇਹੀ ਹੈ, ਮੇਰਾ ਮੁਆਵਜ਼ਾ ਮੈਨੂੰ ਦਿੱਤਾ ਜਾਵੇ। ਬਹੁਤ ਮਿਹਨਤ ਕਰ ਕਰਕੇ ਮੈਂ ਇੱਥੇ ਪਹੁੰਚਿਆ ਸੀ, ਇਹੀ ਮੇਰੀ ਪੂੰਜੀ ਹੈ। ਪੰਜਾਹ ਤੋਂ ਸੱਤਰ ਲੱਖ ਦਾ ਮੇਰਾ ਨੁਕਸਾਨ ਹੋਇਆ ਵਾ, ਮੇਰਾ ਜੋ ਹੈਗਾ ਵਾ ਮੈਨੂੰ ਦਿੱਤਾ ਜਾਵੇ ਮੇਰਾ।
ਇੱਕ ਗੱਲ ਮੈਂ ਪੁੱਛਣਾ, ਜਿਸ ਵੇਲੇ ਜਦੋਂ ਅੱਗ ਲੱਗੀ ਦੁਕਾਨ 'ਤੇ ਤਾਂ ਅ, ਜ- ਤੁਹਾਡੀ ਦੁਕਾਨ 'ਤੇ ਵਰਕਰ ਵੀ ਕੰਮ ਕਰਦੇ, ਤਾਂ ਕਿੱਥੇ ਸੀ ਉਸ ਟਾਈਮ ਉਹ?
ਵਰਕਰ ਸਾਰੇ ਹੀ ਭੱਜੇ ਜੀ, ਸਾਰੇ ਹੀ ਭੱਜੇ ਉੱਪਰ ਨੂੰ। ਬਣਿਆ ਕੀ ਹੈ ਹੋਇਆ ਸਭ ਤੋਂ ਵਰਕਰ ਤਾਂ ਥੱਲੇ ਹੀ ਰਹਿੰਦੇ ਆ, ਉੱਪਰ ਤਾਂ ਅਸੀਂ ਉਦੋਂ ਹੀ ਜਾਣਾ ਨਾ ਜਦੋਂ ਸਾਨੂੰ ਸਮਾਨ ਦੀ ਲੋੜ ਪੈਣੀ ਹੈ, ਅਤੇ ਜਦੋਂ ਸਮਾਨ ਦੀ ਲੋੜ ਪੈਣੀ ਉਦੋਂ ਹੀ ਜਾਣਾ ਅਸੀਂ। ਉਹ ਪਤਾ ਹੀ ਨਹੀਂ ਲੱਗਾ ਅਤੇ ਪਤਾ ਤਾਂ ਦੂਸਰੇ ਦੂਸਰੇ ਸਾਹਮਣੇ ਉਹ ਪਤਾ ਲੱਗਾ ਵੀ ਧੂੰਆਂ ਆ ਰਿਹਾ, ਉਹ ਸਾਹਮਣੇ ਆ ਕੇ ਦੱਸਿਆ ਕਿਸੇ ਨੇ ਵੀ ਤੁਹਾਡੀ ਦੁਕਾਨ ਦੇ ਉੱਪਰੋਂ ਧੂੰਆਂ ਆ ਰਿਹਾ, ਦੇਖੋ ਜਾ ਕੇ। ਫਿਰ ਸਾਰੇ ਭੱਜੇ ਹਾਂ ਅਸੀਂ, ਸਾਰੇ ਅਸੀਂ ਕੀ ਭੱਜੇ ਹਾਂ, ਸਾਰੀ ਮਾਰਕੀਟ ਵਾਲੇ ਹੀ ਗਏ ਆ। ਜਿਨ੍ਹਾਂ ਦੇ ਕੋਲ ਆਪਣੇ ਉਹ ਸੀਗੇ ਸਿਲੰਡਰ, ਉਹ ਲੈ ਕੇ ਗਏ ਆ, ਜਿਨ੍ਹਾਂ ਬਾਲਟੀਆਂ ਪਾਣੀ ਦੀਆਂ ਘਰ, ਮਗਰ ਅੱਗ ਜ਼ਿਆਦਾ ਸੀਗੀ, ਨਹੀਂ ਹੋ ਸਕਿਆ ਕਾਬੂ।
ਤਾਂ ਕੋਈ ਮਾਲੀ ਨੁਕਸਾਨ ਤਾਂ ਹੋਇਆ ਹੋਇਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਨਹੀਂ, ਜਾਨੀ ਨੁਕਸਾਨ ਤਾਂ ਰੱਬ ਦਾ ਸ਼ੁਕਰ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਗਰ ਮਾਲ ਤਾਂ ਮੇਰਾ ਪੰਜਾਹ ਤੋਂ ਸੱਤਰ ਲੱਖ ਦਾ ਨੁਕਸਾਨ ਹੋਇਆ।
ਇਹ ਸਨ ਦੁਕਾਨਦਾਰ ਜਿਨ੍ਹਾਂ ਦੇ ਦੁਕਾਨ 'ਤੇ ਜਿਹੜਾ ਸ਼ੋਰਟ ਸਰਕਟ ਦੇ ਨਾਲ ਜਿਹੜੀ ਅੱਗ ਲੱਗੀ ਸੀ, ਤਾਂ ਉਹਨਾਂ ਵੱਲੋਂ ਰੋ ਰੋ ਕੇ ਇਹ ਬਿਆਨ ਦਿੱਤਾ ਗਿਆ ਕਿ ਮੇਰੀ ਜਿਹੜੀ ਆ ਪੰਜਾਹ ਸੱਠ ਪੰਜਾਹ ਸੱਠ ਲੱਖ ਦਾ ਜਿਹੜਾ ਨੁਕਸਾਨ ਹੋਇਆ, ਤਾਂ ਅ, ਸਰਕਾਰ ਤੋਂ ਇਹੋ ਅਪੀਲ ਕਰਦਾ ਕਿ ਮੇਰੀ ਜਿਹੜੀ ਸਹਾਇਤਾ ਕੀਤੀ ਜਾਵੇ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, lokraaj tv.